Bhagat Ravidas ਜੀ ਦੇ ਪ੍ਰਥਾਏ ਵਿਦਵਾਨਾਂ ਨੇ ਸ਼ਬਦ ਦੀ ਇੱਕ ਉਥਾਨਕਾ ਲਿਖੀ ਹੈ ਕਿ ਭਗਤ ਰਵਿਦਾਸ ਜੀ ਨੂੰ ਪਰਮੇਸ਼ਰ ਨੇ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਬਖਸ਼ਿਸ਼ ਕੀਤੇ। ਬੰਦਗੀ ਕਰਨ ਵਾਲਿਆਂ ਨੂੰ ਜਦੋਂ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਹੁੰਦੇ ਨੇ, ਉਸ ਤੋਂ ਪਹਿਲਾਂ ਵੀ ਪਰਮੇਸ਼ਰ ਕਈ ਕਠਨ ਪ੍ਰੀਖਿਆ ਦੇ ਵਿੱਚੋਂ ਉਹਨਾਂ ਨੂੰ ਕੱਢਦਾ ਹੈ ਤੇ ਸਰਗੁਣ ਸਰੂਪ ਵਿੱਚ ਹਾਜ਼ਰ ਹੋ ਕਰਕੇ ਵੀ ਉਹਨਾਂ ਦੀ ਕਰੜੀ ਪ੍ਰੀਖਿਆ ਜਿਹੜੀ ਪਰਮੇਸ਼ਰ ਲੈਂਦਾ ਹੈ। ਜਿਵੇਂ ਕਦੀ ਭਗਤ ਨਾਮਦੇਵ ਜੀ ਦੇ ਸਾਹਮਣੇ ਕੂਕਰ ਦਾ ਰੂਪ ਧਾਰਨ ਕਰਕੇ ਤੇ ਉਹਦੀਆਂ ਰੋਟੀਆਂ ਚੁੱਕ ਕੇ ਲੈ ਜਾਣੀਆਂ ਤੇ ਭਗਤ ਨਾਮਦੇਵ ਜੀ ਨੇ ਮਗਰ ਦੌੜਨਾ ਕਿ ਠਹਿਰ ਜਾ, ਸੁੱਕੀਆਂ ਕਿਵੇਂ ਖਾਏਗਾ। ਤਾਂ ਇਸ ਤਰ੍ਹਾਂ ਕਈ ਰੂਪ ਧਾਰਨ ਕਰਕੇ ਪਰਮੇਸ਼ਰ ਨੇ ਪਿਆਰਿਆਂ ਦੀ, ਭਗਤਾਂ ਦੀ ਕਰੜੀ ਤੋਂ ਕਰੜੀ ਪ੍ਰੀਖਿਆ ਜਿਹੜੀ ਉਹ ਲਈ ਹੈ। ਭਗਤ ਰਵਿਦਾਸ ਜੀ ਦੇ ਸਮਕਸ਼ ਸਰਗੁਣ ਸਰੂਪ ਵਿੱਚ ਹਾਜ਼ਰ ਹੋਏ। ਪ੍ਰੀਖਿਆ ਲੈਣ ਵਾਸਤੇ ਕੀ ਕੀਤਾ? ਭਗਤ ਰਵਿਦਾਸ ਜੀ ਜਦੋਂ ਮਹਾਰਾਜ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਚਰਨੀ ਹੱਥ ਲਾਉਣ ਲੱਗੇ ਤਾਂ ਪਿਛਾਂਹ ਹਟ ਗਏ। ਪਿਛਾਂਹ ਹਟ ਕੇ ਪਰਮੇਸ਼ਰ ਨੇ ਇੱਕ ਸ਼ਬਦ ਕਿਹਾ, ਰਵਿਦਾਸ, ਤੂੰ ਮੇਰੇ ਪੈਰੀਂ ਹੱਥ ਨਹੀਂ ਲਾ ਸਕਦਾ। ਕਿਉਂ ਮਹਾਰਾਜ, ਐਸਾ ਕੀ ਕਾਰਨ ਹੈ? ਇੱਕ ਪਰਖ ਕਰਨ ਦੇ ਵਾਸਤੇ, ਕਿਉਂਕਿ ਜਿਸ ਪਰਮੇਸ਼ਰ ਨੇ ਸ੍ਰਿਸ਼ਟੀ ਨੂੰ ਸਾਜਿਆ ਉਹਦੇ ਵਾਸਤੇ ਤੇ ਸਭ ਬਰਾਬਰ ਨੇ, ਪਰ ਇੱਕ ਪਰਖ ਕਰਨ ਦੇ ਵਾਸਤੇ ਵਿਦਵਾਨ ਕਹਿੰਦੇ ਇੱਕ ਸ਼ਬਦ ਵਰਤਿਆ ਪਰਮੇਸ਼ਰ ਨੇ, ਨਹੀਂ ਰਵਿਦਾਸ, ਤੂੰ ਮੇਰੇ ਚਰਨੀ ਹੱਥ ਨਹੀਂ ਲਾ ਸਕਦਾ, ਕਿਉਂਕਿ ਜੇ ਤੂੰ ਮੇਰੇ ਚਰਨੀ ਹੱਥ ਲਾ ਦਿੱਤੇ ਮੈਂ ਭ੍ਰਿਸ਼ਟਿਆ ਜਾਵਾਂਗਾ, ਭ੍ਰਿਸ਼ਟ ਹੋ ਜਾਵਾਂਗਾ। ਕਿਉਂ ਮਹਾਰਾਜ, ਐਸਾ ਕਿਉਂ? ਸੰਸਾਰ ਦੇ ਵਿੱਚ ਤੈਨੂੰ ਚਮਿਆਰ, ਤੈਨੂੰ ਸ਼ੂਦਰ, ਤੈਨੂੰ ਛੋਟੀ ਜਾਤੀ ਵਾਲਾ ਕਿਹਾ ਜਾਂਦਾ ਹੈ। ਕੇਵਲ ਇੱਕ ਪਰਖ ਕਰਨ ਦੇ ਵਾਸਤੇ ਵੀ ਭਗਤ ਦਾ ਅੱਗੋਂ ਜਵਾਬ ਕੀ ਆਉਂਦਾ ਹੈ, ਕਿਉਂਕਿ ਮੈਂ ਫਿਰ ਸ਼ਬਦ ਦੁਹਰਾਵਾਂ, ਪਰਮੇਸ਼ਰ ਇਹਨਾਂ ਜਾਤਾਂ, ਵਰਨਾਂ, ਰੰਗਾਂ, ਮਜ਼ਹਬਾਂ ਦੀ ਇਸ ਲੜਾਈ ਵਿੱਚ ਨਹੀਂ ਹੈ, ਪਰ ਪਰਖਦਾ ਜ਼ਰੂਰ ਹੈ। ਤਾਂ ਭਗਤ ਰਵਿਦਾਸ ਜੀ ਬੜੇ ਪਿਆਰ ਸਹਿਤ ਕਹਿੰਦੇ, ਹੇ ਪਰਮੇਸ਼ਰ, ਹੱਦ ਹੋ ਗਈ, ਬੰਦਗੀ ਕਰਨ ਤੋਂ ਬਾਅਦ ਮੈਂ ਤੇਰਾ ਰੂਪ ਹੋ ਗਿਆ, ਤੇ ਰੂਪ ਹੋਣ ਤੋਂ ਬਾਅਦ ਵੀ ਕੀ ਇਹ ਮੇਰੀ ਜ਼ਾਤ, ਇਹ ਮਜ਼ਹਬ ਤੇਰੇ ਤੇ ਮੇਰੇ ਵਿੱਚ ਦੀਵਾਰ ਹਨ? ਨਹੀਂ ਪਰਮੇਸ਼ਰ, ਤੇਰੇ ਵਾਸਤੇ ਮੈਂ, ਮੇਰੇ ਵਾਸਤੇ ਤੂੰ, ਆਪਾਂ ਦੋਵੇਂ ਇੱਕ ਸਰੂਪ ਹੋ ਗਏ ਆ। ਸੋ ਇਸ ਤਰ੍ਹਾਂ ਕੁਝ ਪਿਆਰ ਦੇ ਸ਼ਬਦ ਭਗਤ ਰਵਿਦਾਸ ਜੀ ਨੇ ਕਹੇ ਨੇ ਕਿ ਦਾਤਾ, ਪਹਿਲਾਂ ਮੇਰੇ ਵਿੱਚ ਮੈਂ ਮੇਰੀ ਸੀ, ਪਰ ਹੁਣ ਮਿਟ ਗਈ ਆ ਤੇਰੀ ਕਿਰਪਾ ਦੇ ਨਾਲ। ਪਹਿਲਾਂ ਠੀਕ ਹੈ, ਇਸ ਜਾਤ ਦਾ ਅਭਿਮਾਨ ਕਿਤੇ ਨਾ ਕਿਤੇ ਸਾਨੂੰ ਵੀ ਹੋਇਆ ਹੋਵੇਗਾ, ਪਰ ਸਾਹਿਬ ਜੀ ਹੁਣ ਇਹ ਖਤਮ ਹੋ ਗਿਆ, ਹੁਣ ਤੂੰ ਮੈਂ, ਮੈਂ ਤੂੰ ਹੋ ਗਏ ਹਾਂ। ਸੋ ਇਸ ਤਰ੍ਹਾਂ ਭਗਤ ਜੀ ਨੇ ਉੱਥੇ ਪਾਵਨ ਸ਼ਬਦ ਉਚਾਰਨ ਕੀਤਾ ਹੈ, ਜਿਸ ਦਾ ਕੇਂਦਰੀ ਭਾਵ ਇਹ ਹੈ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਿ ਹੇ ਮਾਧਵ, ਮਾਇਆਪਤੀ ਪਰਮੇਸ਼ਰ, ਕੀ ਦਸੀਏ ਇਹ ਭਰਮ ਕਿਸ ਤਰ੍ਹਾਂ ਦਾ ਹੈ? ਇਹ ਜਾਤੀ ਭਰਮ ਵੀ ਹੈ, ਸਰੀਰਕ ਭਰਮ ਵੀ, ਮਾਇਆ ਦਾ ਭਰਮ ਵੀ ਹੈ।
ਤਾਂ ਪ੍ਰਾਰੰਭਤਾ ਕਰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੇਰੇ ਵਿੱਚ ਮੈਂ ਮੇਰੀ ਸੀ, ਜਾਤੀ ਅਭਿਮਾਨ ਸੀ, ਹੰਤਾ ਮਮਤਾ ਸੀ, ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਤੂੰ ਮੇਰੇ ਅੰਦਰ ਨਹੀਂ ਸੀਗਾ। ਇਹ ਨਹੀਂ ਕਿ ਤੂੰ ਜੋਤੀ ਸਰੂਪ ਕਰਕੇ ਮੇਰੇ ਅੰਦਰ ਨਹੀਂ, ਭਾਵੇਂ ਅਸੀਂ ਕਿੱਡੇ ਹੰਕਾਰੀ ਹੋਈਏ, ਦੁਰਾਚਾਰੀ ਹੋਈਏ, ਕੁਕਰਮੀ ਹੋਈਏ, ਪਰਮੇਸ਼ਰ ਦੀ ਜੋਤ ਤੇ ਸਾਡੇ ਅੰਦਰ ਰਹਿਣੀ ਹੀ ਰਹਿਣੀ ਹੈ। ਇਹ ਤਾਂ ਨਹੀਂ ਵੀ ਵਿਸ਼ਈ ਮਨੁੱਖ ਅੰਦਰ ਪਰਮੇਸ਼ਰ ਦੀ ਜੋਤ ਨਹੀਂ ਹੈ, ਉਹ ਤੇ ਹੈ। ਪਰ ਭਗਤ ਜੀ ਕਹਿੰਦੇ ਉਦੋਂ ਤੂੰ ਨਹੀਂ ਸੀ, ਭਾਵ ਉਸ ਵੇਲੇ ਤੂੰ ਪ੍ਰਗਟ ਨਹੀਂ ਹੈ, ਉਸ ਵੇਲੇ ਮੈਨੂੰ ਇਸ ਗੱਲ ਦਾ ਸਾਖਿਆਤ ਗਿਆਨ ਹੀ ਨਹੀਂ ਕਿ ਤੂੰ ਮੇਰੇ ਅੰਦਰ ਬੈਠਾ ਹੈ। ਜੇ ਮੈਨੂੰ ਇਹ ਗਿਆਨ ਹੋ ਜਾਂਦਾ, ਕੁਕਰਮੀ ਨੂੰ ਗਿਆਨ ਹੋ ਜੇ ਕਿ ਮੇਰੇ ਅੰਦਰ ਬੈਠਾ ਹੈ, ਤੇ ਸ਼ਾਇਦ ਉਹ ਕੁਕਰਮ ਨਹੀਂ ਕਰੇਗਾ। ਵਿਸ਼ਈ ਮਨੁੱਖ, ਚੋਰੀ ਕਰਨ ਵਾਲਾ ਮਨੁੱਖ ਜਾਂ ਅਪਰਾਧ ਕਰਨ ਵਾਲਾ ਮਨੁੱਖ ਅਪਰਾਧ ਨਹੀਂ ਕਰੇਗਾ। ਜਦੋਂ ਪਤਾ ਲੱਗ ਗਿਆ, ਜਿਵੇਂ ਮਹਾਰਾਜ ਦੇ ਦਰਬਾਰ 'ਚ ਆ ਕੇ ਆਪਾਂ ਨੂੰ ਪਤਾ ਹੁੰਦਾ ਸਾਹਮਣੇ ਸਤਿਗੁਰੂ ਬੈਠੇ ਨੇ, ਤਾਂ ਆਪਾਂ ਅਪਰਾਧ ਕਰਨ ਤੋਂ, ਚੋਰੀ ਕੁਕਰਮ ਕਰਨ ਤੋਂ ਡਰਦੇ ਭੈ ਖਾਂਦੇ ਆ। ਸੋ ਜਦੋਂ ਸਮਝ ਆ ਗਈ ਵੀ ਅੰਦਰ ਬੈਠਾ ਹੈ, ਸਦ ਸੁਣਦਾ ਸਦ ਵੇਖਦਾ, ਕਿਉਂ ਮੁੱਕਰ ਪਿਆ ਜਾਏ, ਤਾਂ ਫਿਰ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਗਲਤ ਰਾਹ ਜਿਹੜਾ ਜਾਂ ਗਲਤ ਕਰਮ ਜਿਹੜਾ ਹੋ ਜਾਏ। ਤਾਂ ਮਹਾਰਾਜ ਜਬ ਹਮ ਹੋਤੇ, ਉਹ ਕਿਉਂ ਜਿੰਨਾ ਚਿਰ ਮੇਰੇ ਅੰਦਰ ਮੈਂ ਮੇਰੀ ਦਾ ਅਹਮ ਸੀਗਾ, ਆਪਣਾ ਭਾਵ ਦਿਸਦਾ ਸੀਗਾ, ਤਬ ਤੂੰ ਨਾਹੀ, ਉਦੋਂ ਤੂੰ ਨਹੀਂ ਦਿਸਿਆ। ਹੁਣ ਕੀ ਅਵਸਥਾ ਬਣ ਗਈ? ਅਬ ਤੂੰ ਹੀ, ਹੁਣ ਤੈਨੂੰ ਜਪਦਿਆਂ ਜਪਦਿਆਂ ਤੇਰਾ ਰੂਪ ਹੋ ਗਿਆ, ਹੁਣ ਬਸ ਤੂੰ ਹੀ ਤੂੰ ਰਹਿ ਗਿਆ, ਮੈਂ ਨਾਹੀ। ਮੇਰੀ ਹੰਤਾ ਮਮਤਾ ਹੰਕਾਰ ਅਹਮ ਸਭ ਕੁਛ ਜਿਹੜਾ ਉਹ ਖਤਮ ਹੋ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਜਿਸ ਤਰ੍ਹਾਂ ਅਗੰਮ ਗਤੀ ਰਹਿਤ ਬਹੁਤ ਤੇਜ਼ ਹਵਾ ਜਦੋਂ ਚੱਲਦੀ ਹੈ ਤਾਂ ਉਹਦੀ ਟਕਰਾਓ ਦੇ ਨਾਲ ਸਮੁੰਦਰ ਵਿੱਚ, ਦਰਿਆ ਵਿੱਚ, ਨਦੀਆਂ ਵਿੱਚ ਲਹਿਰਾਂ ਉੱਠਦੀਆਂ ਨੇ, ਪਰ ਹਵਾ ਦਾ ਵੇਗ ਖਤਮ ਹੋਇਆ, ਉਹ ਲਹਿਰਾਂ ਫਿਰ ਪਾਣੀ ਵਿੱਚ ਡਿੱਗ ਪਈਆਂ। ਲਹਿਰਾਂ ਜਦੋਂ ਖੜੀਆਂ ਹੋਈਆਂ ਉਦੋਂ ਵੀ ਉਹ ਪਾਣੀ ਦਾ ਹੀ ਰੂਪ ਸੀ, ਕਿਉਂਕਿ ਪਾਣੀ ਦੇ ਵਿੱਚ ਲਹਿਰ ਪੈਦਾ ਹੋਈ, ਉਹ ਪਾਣੀ ਹੈ। ਇਹ ਨਹੀਂ ਕਿ ਜੇ ਪਾਣੀ ਚੋਂ ਪੈਦਾ ਹੋਈ ਉੱਚੇ ਉੱਠ ਕੇ ਉਹ ਕਿਤੇ ਰੇਤਾ ਬਣ ਗਈ, ਨਹੀਂ। ਹਾਂ ਠੀਕ ਹੈ, ਉਹਦੀ ਹੋਂਦ ਜਿਹੜੀ ਉਹ ਸਮੁੰਦਰ ਨਾਲੋਂ ਵੱਖਰੀ ਭਿੰਨ ਦਿਸਦੀ ਪਈ, ਪਰ ਹੈ ਤੇ ਪਾਣੀ ਦਾ ਰੂਪ ਸੀ। ਜਦੋਂ ਫਿਰ ਉਹ ਥੱਲੇ ਡਿੱਗ ਪਈ ਤੇ ਫਿਰ ਉਸੇ ਪਾਣੀ ਦਾ ਰੂਪ ਹੋ ਗਈ। ਵਕਤੀ ਸਮੇਂ ਵਾਸਤੇ, ਕੁਝ ਸਮੇਂ ਵਾਸਤੇ ਉਹਨੇ ਆਪਣਾ ਵੱਖਰਾ ਰੂਪ ਬਣਾਇਆ, ਪਰ ਜੜ ਉਹਦੀ ਉਹ ਸਮੁੰਦਰ ਹੀ ਸੀਗਾ। ਸੋ ਇਸ ਤਰ੍ਹਾਂ ਮਹਾਰਾਜ ਹੁਣ ਸਮਝ ਆ ਗਈ ਹੈ ਕਿ ਅਸੀਂ ਜਿੰਨਾ ਭੇਖਾਂ, ਜਿੰਨਾ ਵਰਨਾਂ, ਜਿੰਨਾ ਜਾਤਾਂ, ਸਰੀਰਾਂ ਦੇ ਇਸ ਚੱਕਰ ਦੇ ਵਿੱਚ ਪਏ ਹਾਂ ਵੀ ਫਲਾਣਾ ਵੱਖਰਾ ਹੈ, ਉਹ ਵੱਖਰਾ ਹੈ, ਮੈਂ ਵੱਖਰਾ ਹਾਂ, ਨਹੀਂ, ਇਹ ਤਾਂ ਮਹਾਰਾਜ ਜਿਵੇਂ ਹਵਾ ਦੇ ਟਕਰਾਅ ਦੇ ਨਾਲ ਲਹਿਰਾਂ ਬਣਦੀਆਂ ਇੰਝ ਹੀ ਹੈ। ਤੂੰ ਕਿਰਪਾ ਕੀਤੀ, ਸਾਰਿਆਂ ਦੇ ਵਿੱਚ ਆਪਣੀ ਜੋਤ ਟਿਕਾਈ, ਕੋਈ ਮਨੁੱਖਾ ਸਰੀਰ ਹੈ, ਕੋਈ ਪਸ਼ੂ ਸਰੀਰ ਹੈ, ਕੋਈ ਪੰਛੀ ਸਰੀਰ ਹੈ, ਪਰ ਹੁਣ ਸਮਝ ਆ ਗਈ, ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਇਸ ਤਰ੍ਹਾਂ ਹੀ ਸਮਝ ਆ ਗਈ ਹੈ ਕਿ ਜਦੋਂ ਇਹ ਸਾਰੇ ਸਰੀਰ ਢਹਿ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਇਹ ਫਿਰ ਪੰਜ ਤੱਤ ਹੀ ਰਹਿ ਜਾਂਦੇ ਨੇ। ਪਹਿਲਾਂ ਵੀ ਪੰਜ ਤੱਤ ਸਰੀਰ ਬਣਿਆ, ਮਿਟਣ ਤੋਂ ਬਾਅਦ ਫਿਰ ਪੰਜ ਤੱਤ ਹੋ ਗਏ। ਇਸ ਤਰ੍ਹਾਂ ਪਹਿਲਾਂ ਵੀ ਜੋਤੀ ਸਰੂਪ ਹੈ ਤੇ ਸਰੀਰ ਵਿੱਚ ਆਉਣ ਤੋਂ ਬਾਅਦ ਜੋਤੀ, ਤੇ ਜਦੋਂ ਇਹ ਸਰੀਰ ਖਤਮ ਹੋ ਗਏ, ਇਹ ਜੋਤ ਉਸ ਪਰਮ ਜੋਤ ਵਿੱਚ ਰਲ ਗਈ, ਫਿਰ ਪਰਮਾਤਮਾ ਸਰੂਪ। ਤਾਂ ਹੁਣ ਇਸ ਗੱਲ ਦੀ ਸਮਝ ਆ ਗਈ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਹੇ ਮਾਧਵ ਮਾਇਆਪਤੀ ਪਰਮੇਸ਼ਰ, ਕੀ ਦਸੀਏ ਵੀ ਭਰਮ ਕਿਸ ਤਰ੍ਹਾਂ ਦਾ ਹੁੰਦਾ ਹੈ। ਇਹ ਤਾਂ ਹਿਰਨ ਨੂੰ ਚਮਕਦਾ ਰੇਤ ਪਾਣੀ ਦਿਸਣਾ, ਇਹ ਭਰਮ ਹੈ। ਸਿੰਮਲ ਦੇ ਰੁੱਖ ਨੂੰ ਵੇਖ ਕੇ ਪੰਛੀ ਭੁਲੇਖਾ ਖਾ ਗਏ, ਬਸ ਇਹੀ ਭਰਮ ਹੈ। ਪਿੱਤਲ ਨੂੰ ਕਟਕ ਨੂੰ ਪਿੱਤਲ ਨੂੰ ਸੋਨਾ ਸਮਝੀ ਜਾਣਾ, ਬਸ ਇਹੀ ਭਰਮ ਹੈ। ਤਾਂ ਮਾਧਵੇ ਕਿਆ ਕਹੀਏ ਭਰਮ ਐਸਾ, ਕੀ ਦਸੀਏ ਭਰਮ ਕਿਸ ਤਰ੍ਹਾਂ ਦਾ। ਮੁੱਕ ਦੀ ਗੱਲ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਸ ਤਰ੍ਹਾਂ ਦਾ ਮੰਨ ਲਿਆ ਕਿਸੇ ਸ਼ੈ ਨੂੰ, ਉਸ ਤਰ੍ਹਾਂ ਦੀ ਨਹੀਂ ਨਿਕਲੀ। ਕਿਸੇ ਨੂੰ ਇਮਾਨਦਾਰ ਮੰਨੀ ਬੈਠੇ ਸੀ, ਉਹ ਚੋਰ ਨਿਕਲ ਆਇਆ, ਭਰਮ ਸੀਗਾ। ਕਿਸੇ ਨੂੰ ਸਾਧੂ ਸਮਝੀ ਬੈਠੇ, ਉਹ ਠੱਗ ਨਿਕਲ ਆਇਆ, ਇਹ ਭਰਮ ਸੀ ਜ਼ਿੰਦਗੀ ਦਾ। ਆਪਣਾ ਸਮਝੀ ਬੈਠੇ, ਉਹ ਬੇਗਾਨਾ ਨਿਕਲ ਆਇਆ, ਬਸ ਇਹੀ ਸਭ ਕੁਝ ਭਰਮ ਹੈ। ਰਹਾਉ ਠਹਿਰਾਉ ਦੇ ਕੇ ਕਿਰਪਾ ਕਰਦੇ ਹਨ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਛੁਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਇੱਕ ਰਾਜਾ ਆਪਣੇ ਰਾਜ ਮਹਿਲ ਵਿੱਚ ਸੋਨੇ ਦੇ ਸਿੰਘਾਸਨ ਤੇ ਸਭਾ ਵਿੱਚ ਬੈਠਾ, ਨੀਂਦ ਆ ਗਈ, ਝਪਕੀ ਆ ਗਈ ਨੀਂਦ ਦੀ, ਤਾਂ ਉਹਦੇ ਵਿੱਚ ਭਿਖਾਰੀ ਬਣਦਾ, ਲੰਮੀ ਚੌੜੀ ਉਹਦੀ ਗਾਥਾ ਹੁੰਦੀ, ਅਖੀਰ ਭਿਖਾਰੀ ਬਣਦਾ। ਪਰ ਸੁਪਨੇ ਵਿੱਚ ਭਿਖਾਰੀ ਹੈ, ਅੱਖ ਖੁੱਲ੍ਹਦੀ ਹੈ ਤੇ ਦੇਖਦਾ ਮੈਂ ਤੇ ਰਾਜਾ ਹੀ ਹਾਂ। ਸੁਪਨੇ ਵਿੱਚ ਭਿਖਾਰੀ ਹੈ, ਅਸਲੀਅਤ ਵਿੱਚ ਰਾਜਾ ਹੈ। ਬਸ ਸੋ ਗਤ ਭਈ ਹਮਾਰੀ, ਅਸੀਂ ਹੈ ਸਾਰੇ ਪਰਮੇਸ਼ਰ ਸਰੂਪ ਹਾਂ, ਕਿਉਂਕਿ ਸਾਡੇ ਸਾਰੇ ਅੰਦਰ ਤੇਰੀ ਜੋਤ ਹੈ, ਸਾਡਾ ਮਨ ਜੋਤੀ ਸਰੂਪ ਹੈ, ਸਾਡੇ ਅੰਦਰ ਤੇਰੀ ਜੋਤ ਹੈ, ਅਸੀਂ ਤੇਰੇ ਨਾਦੀ ਸੰਤਾਨ ਆ ਸਾਰੀ। ਪਰ ਅਗਿਆਨਤਾ ਦੀ ਨੀਂਦ ਵਿੱਚ ਸੁੱਤੇ ਹੋਣ ਕਰਕੇ ਕੋਈ ਭਿਖਾਰੀ ਬਣਿਆ ਫਿਰਦਾ। ਬੈਠੇ ਸਾਰੇ ਸੋਨੇ ਦੇ ਸਿੰਘਾਸਨਾਂ ਤੇ ਹੀ ਆ, ਪਰ ਅਗਿਆਨਤਾ ਹੋਣ ਕਰਕੇ ਕੋਈ ਭਿਖਾਰੀ ਬਣ ਕੇ ਬੈਠਾ ਹੈ, ਕੋਈ ਦੁਰਾਚਾਰੀ ਬਣ ਕੇ ਬੈਠਾ ਹੈ, ਕੋਈ ਕਿਸੇ ਜਾਤੀ ਅਭਿਮਾਨ ਵਿੱਚ ਬਣ ਕੇ ਬੈਠਾ ਹੈ, ਕੋਈ ਉੱਚਾ ਬਣ ਕੇ ਬੈਠਾ ਹੈ, ਕੋਈ ਨੀਵਾਂ ਬਣ ਕੇ ਬੈਠਾ ਹੈ। ਸੋ ਗਤ ਭਈ ਹਮਾਰੀ, ਕਾਰਨ ਅਛਤ ਰਾਜ ਵਿਛੁਰਤ ਦੁੱਖ ਪਾਇਆ। ਰਾਜ ਦੇ ਹੁੰਦਿਆਂ ਸੁੰਦਿਆਂ ਸੁਪਨੇ ਦੇ ਵਿੱਚ ਦੁੱਖ ਪ੍ਰਾਪਤ ਕਰੀ ਜਾਂਦਾ। ਇਸੇ ਤਰ੍ਹਾਂ ਸਭ ਕੁਝ ਹੁੰਦਿਆਂ ਆ, ਅਗਿਆਨਤਾ ਵਸ ਅਸੀਂ ਦੁੱਖ ਪ੍ਰਾਪਤ ਕਰ ਰਹੇ ਹਾਂ। ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ, ਅਨਿਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਣ ਨਾ ਆਇਆ।
ਜਿਵੇਂ ਰਾਜ ਭੁਯੰਗ ਥੋੜ੍ਹਾ ਜਿਹਾ ਚਾਨਣ ਹੋਵੇ ਸ਼ਾਮ ਜੀ ਦੇ ਸਮੇਂ ਤੇ ਰੱਸੀ ਪਈ ਹੋਵੇ ਕਮਰੇ 'ਚ ਤੇ ਉਹ ਸੱਪ ਦਾ ਭੁਲੇਖਾ ਪਾ ਜਾਂਦੀ ਹੈ। ਸੋ ਇਸੇ ਤਰ੍ਹਾਂ ਚਾਨਣ ਹੋਇਆ ਤੇ ਪਤਾ ਲੱਗਿਆ ਜਿਹਦੇ ਤੋਂ ਸਾਰਾ ਟੱਬਰ ਡਰੀ ਜਾਂਦੇ ਸੀ, ਤਾਂ ਰੱਸੀ ਹੈ, ਨਿਆਣਾ ਸੁੱਟ ਗਿਆ ਸੀਗਾ, ਹੁਣ ਆਰਾਮ ਨਾਲ ਹੀ ਉਹਨੂੰ ਚੁੱਕ ਲਿਆ। ਤੇ ਪਹਿਲਾਂ ਸੋਟੀ ਨਾਲ ਹਿਲਾਉਂਦਿਆਂ ਵੀ ਡਰ ਲੱਗਦਾ ਸੀਗਾ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਹੁਣ ਦਾਤਾ ਤੂੰ ਇਹ ਮਰਮ, ਇਹ ਰਹੱਸ ਜਿਹੜਾ ਜਨਾ ਦਿੱਤਾ ਕਿ ਜਿਸ ਭਰਮ ਤੋਂ ਡਰਦੇ ਪਏ ਆ, ਜਿਸ ਸ਼ੈ ਤੋਂ ਡਰਦੇ ਪਏ ਆ, ਜਦੋਂ ਗਿਆਨ ਦਾ ਚਾਨਣ ਹੋ ਗਿਆ ਉਦੋਂ ਪਤਾ ਲੱਗੇਗਾ ਇਹ ਸੱਪ ਨਹੀਂ, ਇਹ ਤੇ ਰੱਸੀ ਸੀਗੀ। ਉਦੋਂ ਪਤਾ ਲੱਗੇਗਾ ਇਹ ਸੰਸਾਰ ਨਹੀਂ, ਇਹ ਤੇ ਬ੍ਰਹਮ ਸਰੂਪ ਹੀ ਹੈ। ਅਨੇਕ ਕਟਕ ਜੈਸੇ ਭੂਲ ਪਰੇ, ਸੋਨੇ ਦੇ ਕੁਝ ਗਹਿਣੇ ਵੇਖੇ ਤੇ ਭੁਲੇਖਾ ਖਾ ਗਏ ਵੀ ਜੇ ਸੁਨਿਆਰੇ ਕੋਲ ਗਹਿਣੇ ਇੱਕ ਚੀਜ਼, ਇੱਕ ਜਿਵੇਂ ਕੜਾ ਹੀ ਕਈ ਤਰ੍ਹਾਂ ਦਾ ਬਣਿਆ ਹੋਵੇ, ਹਾਰ ਹੀ ਕਈ ਤਰ੍ਹਾਂ ਦਾ ਬਣਿਆ ਹੋਵੇ ਤੇ ਭੁਲੇਖਾ ਖਾ ਜਾਈਏ ਵੀ ਖੌਰੇ ਸੋਨਾ ਹੀ ਇੰਨੀ ਤਰ੍ਹਾਂ ਦਾ ਹੁੰਦਾ, ਪਰ ਬਾਅਦ ਵਿੱਚ ਪਤਾ ਲੱਗਾ ਵੀ ਨਹੀਂ, ਸੋਨਾ ਇੱਕੋ ਹੀ ਆ, ਬਸ ਇਹਦੇ ਰੂਪ ਵੱਖਰੇ ਵੱਖਰੇ ਸੁਨਾਰ ਨੇ ਬਣਾ ਦਿੱਤੇ ਆ। ਇਸੇ ਤਰ੍ਹਾਂ ਇਹ ਪੰਜ ਤੱਤ ਵੀ ਇੱਕੋ ਨੇ, ਇਹ ਜੋਤ ਵੀ ਇੱਕੋ ਹੀ ਹੈ, ਬਸ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ। ਬਸ ਇਸ ਤਰ੍ਹਾਂ ਹੁਣ ਸਮਝ ਆ ਗਈ, ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨਾ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸੋ ਸਾਰਿਆਂ ਦੇ ਅੰਦਰ ਉਹ ਕਰਤਾ ਅਕਾਲ ਪੁਰਖ ਪਰਮੇਸ਼ਰ ਸਭ ਘਟ ਭੁਗਵੈ ਸੋਈ, ਉਹ ਸਾਰਿਆਂ ਦੇ ਵਿੱਚ ਇੱਕ ਹੈ, ਇੱਕ ਹੈ, ਅਨੇਕ ਹੈ ਸੁਆਮੀ। ਅਨੇਕਾਂ ਰੂਪ ਉਹਦੇ ਦਿਖਾਈ ਦਿੰਦੇ ਨੇ, ਪਰ ਹੈ ਸਾਰਿਆਂ ਦੇ ਵਿੱਚ ਇੱਕ ਹੈ ਤੇ ਇੱਕ ਹੋ ਕਰਕੇ ਸਾਰਿਆਂ ਦੇ ਵਿੱਚ ਉਹ ਕਰਤਾ ਤੇ ਭੁਗਤਾ ਬਣਿਆ ਹੋਇਆ। ਤਾਂ ਅਖੀਰ ਭਗਤ ਜੀ ਕਹਿੰਦੇ, ਕਹਿ ਰਵਿਦਾਸ ਹਾਥ ਪੈ ਨੇਰੈ, ਉਹ ਹੱਥ ਤੋਂ ਵੀ ਨੇੜੇ ਹੈ, ਸਹਿਜੇ ਹੋਏ ਸੋ ਹੋਈ। ਤੇ ਸਹਿਜੇ ਜੋ ਕੁਝ ਹੋ ਰਿਹਾ ਸਰੀਰ ਦੇ ਅੰਦਰ, ਸ੍ਰਿਸ਼ਟੀ ਦੇ ਅੰਦਰ, ਬ੍ਰਹਿਮੰਡ ਦੇ ਅੰਦਰ, ਸੁੱਤੇ ਸਿੱਧ ਸਭ ਕੁਝ ਕਰ ਰਿਹਾ ਹੈ, ਪਤਾ ਵੀ ਨਹੀਂ ਚੱਲਦਾ। ਇਹ ਸੂਰਜ ਚੜ੍ਹ ਗਿਆ, ਠੀਕ ਹੈ, ਦ੍ਰਿਸ਼ਟਮਾਨ ਸੰਸਾਰ 'ਚ ਸਾਨੂੰ ਦਿਸਿਆ, ਪਰ ਕਦੋਂ ਚੜ੍ਹਿਆ ਉਹਨੇ, ਕਿਵੇਂ ਚੜ੍ਹਾਇਆ, ਕਿੱਥੋਂ ਲਿਆਇਆ, ਕੀ ਕੀਤਾ ਉਹਨੇ, ਇਹਦੇ ਬਾਰੇ ਆਪਾਂ ਨੂੰ ਕੋਈ ਗਿਆਤ ਨਹੀਂ। ਕੋਈ ਘਰ ਬਣਦਾ ਆਪਾਂ ਨੂੰ ਪਤਾ ਲੱਗ ਰਿਹਾ, ਇੱਥੇ ਜੀ ਪਹਿਲਾਂ ਪਲਾਟ ਹੀ ਹੁੰਦੇ ਸੀਗੇ ਖਾਲੀ, ਸਹਿਜੇ ਸਹਿਜੇ ਕੰਧਾਂ ਹੋ ਗਈਆਂ, ਫਿਰ ਸਹਿਜੇ ਸਹਿਜੇ ਘਰ ਬਣ ਗਿਆ, ਦਿਸਿਆ ਕਿਵੇਂ ਬਣਿਆ, ਕਿੰਨੇ ਨੀਂਹ ਰੱਖੀ, ਕਿੰਨੇ ਬੰਦੇ ਲੱਗੇ, ਕਿੰਨੀਆਂ ਮਸ਼ੀਨਾਂ ਲੱਗੀਆਂ। ਪਰ ਇਹ ਸੂਰਜ ਚੜ੍ਹਿਆ, ਪ੍ਰਕਾਸ਼ ਸਾਰਿਆਂ ਨੂੰ ਦਿਸ ਪਿਆ, ਪਰ ਇਹ ਤਾਂ ਨਹੀਂ ਨਾ ਪਤਾ ਲੱਗਾ ਵੀ ਧਰਤੀ ਕਿਵੇਂ ਘੁੰਮ ਕੇ ਇਹਦੇ ਇਰਦ ਗਿਰਦ ਆ ਗਈ, ਕਿਵੇਂ ਸਾਰੀ ਖੇਡ ਜਿਹੜੀ ਇਹ ਕਲਾ ਜਿਹੜੀ 10-12 ਘੰਟਿਆਂ 'ਚ ਵਰਤ ਗਈ, ਆਪਾਂ ਨੂੰ ਇਹਦੇ ਬਾਰੇ ਕੁਝ ਗਿਆਤ ਨਹੀਂ ਹੈ। ਸੋ ਇਹ ਸਭ ਕੁਝ ਸੁੱਤੇ ਸਿੱਧ ਉਹ ਕਰ ਰਿਹਾ ਤੇ ਐਵੇਂ ਹੀ ਸਾਡੇ ਤੁਹਾਡੇ ਸਰੀਰਾਂ ਦੇ ਅੰਦਰ ਕਰ ਰਿਹਾ। ਭਗਤ ਰਵਿਦਾਸ ਜੀ ਕਹਿੰਦੇ ਉਹਨੂੰ ਦੂਰ ਸਮਝੀ ਬੈਠੇ ਸੀ, ਉਹ ਤਾਂ ਹਾਥ ਪੈ ਨੇੜਾ, ਹੱਥ ਤੋਂ ਵੀ ਨੇੜੇ ਹੈ। ਇਸ ਤਰ੍ਹਾਂ ਉਹ ਸਾਰੇ ਸਰੀਰ ਤੇ ਬ੍ਰਹਿਮੰਡ ਦੇ ਅੰਦਰ ਸਮਾਇਆ ਹੋਇਆ ਹੈ।